ਕਦੇ ਸੋਚਿਆ ਤੁਸੀਂ ਵੀ ਜਿਸ ਦਿਨ ਤੁਸੀਂ ਇਸ ਦੁਨੀਆ ਤੋਂ ਜਾਓਗੇ ਤੁਹਾਡਾ ਫੋਨ ਵੱਜੂਗਾ ਬਹੁਤ ਸਾਰੇ ਮੈਸੇजेस ਆਉਣਗੇ ਪਰ ਕੋਈ ਜਵਾਬ ਨਹੀਂ ਦੇਊਗਾ ਹੋ ਸਕਦਾ ਕੋਈ ਫੋਨ ਚੱਕ ਕੇ ਕਹੇ ਕਿ ਬਾਈ ਉਹ ਤਾਂ ਹੁਣ ਇਸ ਦੁਨੀਆ ਤੇ ਨਹੀਂ ਰਿਹਾ ਤੁਹਾਡੇ ਕੱਪੜੇ ਤੁਹਾਡੀਆਂ ਚੀਜ਼ਾਂ ਜਿੰਨਾ ਕੁਝ ਸੀ ਸ਼ਾਇਦ ਉਹ ਕੋਈ ਹੋਰ ਵਰਤਣ ਲੱਗ ਜੇ ਜਾਂ ਕਿਸੇ ਖੂਨਜੇ ਦੇ ਵਿੱਚ ਸਿੱਟ ਦਿੱਤੀਆਂ ਜਾਣ ਜਿਹੜੇ ਇਨਸਾਨ ਦੇ ਵਾਸਤੇ ਤੁਸੀਂ ਹਮੇਸ਼ਾ ਅਵੇਲੇਬਲ ਰਹਿੰਦੇ ਸੀ ਸ਼ਾਇਦ ਉਹ ਇਨਸਾਨ ਵੀ ਤੁਹਾਨੂੰ ਹੌਲੀ ਹੌਲੀ ਕਰਕੇ ਭੁੱਲਣਾ ਸ਼ੁਰੂ ਕਰ ਦੇਵੇ ਦੁਨੀਆ ਉਮੀ ਚੱਲਦੀ ਰਹੂਗੀ ਦੁਨੀਆ ਨੂੰ ਕੋਈ ਫਰਕ ਨਹੀਂ ਪੈਣਾ ਹਾਂ ਬਸ ਤੁਹਾਡੇ ਨਾਮ ਦਾ ਇੱਕ ਚੈਪਟਰ ਚੁੱਪਚਾਪ ਹੌਲੀ ਹੌਲੀ ਕਰਕੇ ਬੰਦ ਕਰ ਦਿੱਤਾ ਜਾਊਗਾ ਦੁਨੀਆ ਉਮੀ ਚੱਲੂਗੀ ਤੁਸੀਂ ਚਲੇ ਗਏ ਜਦੋਂ ਜਦੋਂ ਤੁਸੀਂ ਚਲੇ ਗਏ ਦੁਨੀਆ ਨੂੰ ਕੋਈ ਫਰਕ ਨਹੀਂ ਪਿਆ ਤਾਂ ਜਦੋਂ ਤੁਸੀਂ ਅੱਜ ਹੈਗੇ ਹੋ ਤਾਂ ਤੁਹਾਨੂੰ ਦੁਨੀਆ ਦੇ ਕਰਕੇ ਫਰਕ ਕਿਉਂ ਪੈ ਰਿਹਾ ਇਹ ਗੱਲ ਸਮਝ ਚੋਂ ਬਾਹਰ ਹੈ ਜ਼ਿੰਦਗੀ ਤੁਹਾਡੀ ਹੈ ਤੁਹਾਡੇ ਜਾਨ ਨਾਲ ਆਸੇ-ਪਾਸੇ ਨੂੰ ਕੋਈ ਫਰਕ ਨਹੀਂ ਪੈਣਾ ਸਮਾਜ ਨੂੰ ਲੋਕਾਂ ਨੂੰ ਕੋਈ ਫਰਕ ਨਹੀਂ ਪੈਣਾ ਤੇ ਤੁਹਾਡੇ ਹੁੰਦੇ ਹੋਏ ਉਸ ਸਮਾਜ ਦੇ ਕਰਕੇ ਤੁਹਾਨੂੰ ਫਰਕ ਕਿਉਂ ਪੈ ਰਿਹਾ ਜ਼ਿੰਦਗੀ ਤੁਹਾਡੀ ਹੈ ਕਹਾਣੀ ਤੁਹਾਡੀ ਹੈ ਇਹਨੂੰ ਪੂਰੀ ਲਿਖ ਕੇ ਜਾਇਓ ਆਪਦੇ ਤਰੀਕੇ ਨਾਲ ਜਿਉ ਕੇ ਜਾਇਓ ਆਹੀ ਜ਼ਿੰਦਗੀ ਹੈ ਇਹੀ ਜ਼ਿੰਦਗੀ ਨੂੰ ਜਿਉਣ ਦਾ ਮਕਸਦ ਹੈ ਇਹੀ ਜ਼ਿੰਦਗੀ ਨੂੰ ਜਿਉਣ ਦਾ ਮੂਲ ਮੰਤਰ ਹੈ ਕਿਸੇ ਦੇ ਕਰਕੇ ਕਿਸੇ ਦੀ ਸੋਚ ਕਿਸੇ ਦੇ ਥਿੰਕਿੰਗ ਦੇ ਕਰਕੇ ਆਪਦੀ ਜ਼ਿੰਦਗੀ ਬਦਤਰ ਨਹੀਂ ਕਰਨੀ ਯਾਦ ਰੱਖਿਓ Thank you